ਭਾਰਤ 'ਚ ਵੱਧ ਰਹੀ ਅਸਹਿਣਸ਼ੀਲਤਾ ਵਾਲੇ ਬਿਆਨ ਨੂੰ ਲੈ ਕੇ ਕੁਝ ਅਰਸੇ ਪਹਿਲਾਂ ਆਮਿਰ ਨੂੰ ਬੜੀ ਆਲੋਚਨਾ ਸਹਿਣੀ ਪਈ ਸੀ। ਉੱਥੇ ਹੀ ਆਪਣੀ ਉਸ ਵਿਵਾਦਿਤ ਛਵੀ ਨੂੰ ਆਮਿਰ ਨੇ ਹਾਲ ਹੀ 'ਚ ਚਕਨਾਚੂਰ ਕਰ ਦਿੱਤਾ ਹੈ। ਆਮਿਰ ਨੇ ਆਪਣੇ ਹੇਟਰਸ ਨੂੰ ਦੱਸ ਦਿੱਤਾ ਹੈ ਕਿ ਉਹ ਕਿੰਨੇ ਕੁ ਵੱਡੇ ਰਾਸ਼ਟਰਵਾਦੀ ਨੇ। ਇਹ ਸਭ ਉਦੋਂ ਹੋਇਆ ਜਦੋਂ ਪਾਕਿਸਤਾਨ 'ਚ ਹਿੰਦੁਸਤਾਨੀ ਫਿਲਮਾਂ ਤੇ ਲੱਗੇ ਬੈਨ ਨੂੰ ਹਟਾਏ ਜਾਣ ਤੋਂ ਬਾਅਦ ਪਾਕ ਸੈਂਸਰ ਬੋਰਡ ਵੱਲੋਂ 2016 'ਚ ਆਈ ਫਿਲਮ ਦੰਗਲ ਵਿਖਾਏ ਜਾਣ ਦੀ ਮੰਗ ਕੀਤੀ ਗਈ। ਇੱਥੋਂ ਤੱਕ ਤੇ ਸਭ ਠੀਕ ਸੀ, ਪਰ ਗੱਲ ਉਦੋਂ ਪੁੱਠੀ ਪੈ ਗਈ ਜਦੋਂ ਪਾਕ ਸੈਂਸਰ ਬੋਰਡ ਨੇ ਫਿਲਮ 'ਚੋਂ ਦੋ ਸੀਨ ਕੱਢਣ ਨੂੰ ਕਿਹਾ। ਇਹ ਕੋਈ ਆਮ ਸੀਨ ਨਹੀਂ ਸੀ, ਇਹ ਉਹ ਸੀਨ ਸੀ ਜਿਹਦੇ ਨਾਲ ਹਰ ਭਾਰਤੀ ਦਾ ਸਿਰ ਮਾਣ ਨਾਲ ਉੱਚਾ ਹੁੰਦਾ ਹੈ। ਇਹ ਦੋ ਸੀਨ ਸਨ, ਇੱਕ ਜਿਹਦੇ 'ਚ ਰਾਸ਼ਟਰਗੀਤ ਤੇ ਤਿਰੰਗਾ ਲਹਿਰਾਇਆ ਜਾ ਰਿਹਾ ਸੀ ਤੇ ਦੂਜਾ ਜਿਹਦੇ 'ਚ ਪਹਿਲਵਾਨ ਗੀਤਾ ਫੋਗਾਟ ਨੂੰ ਗੋਲਡ ਮੈਡਲ ਪੈ ਰਿਹਾ ਸੀ। ਇਹ ਸੀਨ ਹਟਾਏ ਜਾਣ ਦੀ ਗੱਲ ਕਹਿਣ ਦੀ ਦੇਰ ਸੀ ਕਿ ਆਮਿਰ ਨੇ ਪਾਕਿਸਤਾਨ 'ਚ ਦੰਗਲ ਦੀ ਰਿਲੀਜ਼ ਤੇ ਕੋਰੀ ਨਾ ਕਰ ਦਿੱਤੀ। ਕਾਬਿਲੇ ਗੌਰ ਹੈ ਕਿ ਆਮਿਰ ਵੱਲੋਂ ਜ਼ਾਹਿਰ ਕੀਤੀ ਗਈ ਇਸ ਅਸਹਿਮਤੀ ਤੋਂ ਬਾਅਦ ਹਰ ਭਾਰਤੀ ਦੇ ਦਿਲ 'ਚ ਉਹਨਾਂ ਵਾਸਤੇ ਹੋਰ ਮਾਣ ਵੱਧ ਗਿਆ ਹੋਵੇਗਾ। Bureau report, Spokesman TV.